ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਜਿਥੈ ਹਰ ਆਰਾਧੀਐ, ਤਿਥੈ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਜਿਥੈ ਹਰ ਆਰਾਧੀਐ, ਤਿਥੈ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਏ, ਹਰ ਧਨ ਕਿਤੈ ਨ ਪਾਈ। ਹਰ ਰਤਨੈ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ। ਕੱਚੈ ਕੇ ਵਾਪਾਰੀਏ ਵਾਕ, ਹਰ ਧਨ ਲਿਆ ਨ ਜਾਈ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ। ਹਰ ਭਗਤੀ ਹਰ ਲਿਵ ਲਾਈ। ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁਟੈ ਨਾਹੀ। ਹਲਤ ਪਲਤ ਹਰ ਧਨੈ ਕੀ, ਭਗਤਾ ਕੋ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹੋ ਹਰ ਧਨ ਅਗਨੀ ਤਸਕਰੈ, ਪਾਣੀਐ ਜਮਦੂਤੈ, ਕਿਸੈ ਕਾ ਗਵਾਇਆ ਨਾ ਜਾਈ। ਹਰ ਧਨ ਕੋ ਉਚੱਕਾ ਨੇੜ ਨ ਆਵਈ, ਜਮ ਜਾਗਾਤੀ ਡੰਡ ਨਾ ਲਗਾਈ। ਸਾਕਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿਨਾ ਇਕ ਬਿਖ ਨਾਲ ਨਾ ਜਾਈ। ਹਲਤੈ ਵਿੱਚ ਸਾਕਤ ਦੁਹੇਲੇ ਭਏ, ਹੱਥੋਂ ਛੁੜਕ ਗਿਆ। ਅੱਗੈ ਪਲਤ ਸਾਕਤ, ਹਰ ਦਰਗਹਿ ਢੋਈ ਨਾ ਪਾਈ। ਇਸ ਹਰ ਧਨ ਕਾ ਸਾਹੋ ਹਰ ਆਪ ਹੈ ਸੰਤਹੁ।
ਜਿਸਨੋ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਇਸ ਹਰ ਧਨ ਕਾ ਸਾਹੋ ਹਰ ਆਪ ਹੈ ਸੰਤੋ, ਜਿਸਨੋ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ ਜੀ। ਜੋ ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਉਪਦੇਸ਼ ਅੰਮ੍ਰਿਤ ਵੇਲੇ ਆਪਾਂ ਜੀਵਾਂ ਨੂੰ ਬਖਸ਼ਿਸ਼ ਕੀਤੇ। ਗੁਰੂ ਸਾਹਿਬ ਜੀ ਦੇ ਪਾਵਨ ਅੰਗ 733 ਤੋਂ 734 ਅੰਗ ਦੇ ਉੱਪਰ ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਗੁਰੂ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹੈ ਜੀ, ਜਿਸ ਵਿੱਚ ਗੁਰੂ ਸਾਹਿਬ ਜੀ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਧਨ ਦੀ ਗੱਲ ਕਰਦੇ ਐ। ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਦੀ ਗੱਲ ਕਰਦੇ ਐ, ਰੱਬ ਦਾ ਨਾਮ ਜਪਣ ਵਾਲਿਆਂ ਦੀ ਗੱਲ ਕਰਦੇ ਐ ਤੇ ਨਾਲ ਰੱਬ ਦੇ ਨਾਮ ਤੋਂ ਵਿਹੂਣਿਆਂ ਦੀ ਗੱਲ ਕਰਦੇ ਐ। ਗੁਰੂ ਸਾਹਿਬ ਕਿਰਪਾ ਕਰਦੇ ਐ। ਧੰਨ ਗੁਰੂ ਰਾਮਦਾਸ ਸਾਹਿਬ ਜੀ, ਸੂਹੀ ਮਹੱਲਾ ਚੌਥਾ। ਜਿੱਥੈ ਹਰ ਆਰਾਧੀਐ, ਤਿੱਥੈ ਹਰ ਮਿੱਤ ਸਹਾਈ। ਮਹਾਰਾਜ ਕਿਰਪਾ ਕਰਦੇ ਕਿ ਭਾਈ ਜਿੱਥੇ ਉਸ ਅਕਾਲ ਪੁਰਖ ਪਰਮਾਤਮਾ ਦੀ ਆਰਾਧਨਾ ਕਰੀਏ, ਅਰਾਧਨਾ ਭਾਵ ਯਾਦ ਕਰੀਏ। ਤਿੱਥੈ ਹਰ ਮਿੱਤ ਸਹਾਈ, ਉਹ ਅਕਾਲ ਪੁਰਖ ਪਰਮਾਤਮਾ ਹਰੀ ਉੱਥੇ ਹੀ ਆਪਣੇ ਪਿਆਰਿਆਂ ਦਾ ਮਿੱਤਰ ਬਣ ਕੇ ਸਹਾਈ ਹੁੰਦਾ ਹੈ, ਆਪਣੇ ਪਿਆਰਿਆਂ ਦੀ ਸਹਾਇਤਾ ਕਰਦੇ ਹੈ। ਗੁਰੂ ਪਾਤਸ਼ਾਹ ਦੇ ਬਚਨ ਹੈ ਪਾਵਨ ਗੁਰਬਾਣੀ ਦੇ ਵਿੱਚ, ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਆਪਣੇ ਪਿਆਰਿਆਂ ਦੀ ਲਾਜ ਰੱਖਦੇ ਹੈ, ਉਹ ਕਿਰਪਾ ਕਰਦੇ ਹੈ। ਜਿੱਥੇ ਵੀ ਰੱਬ ਦੇ ਪਿਆਰਿਆਂ ਨੂੰ ਜ਼ਰੂਰਤ ਹੁੰਦੀ ਹੈ ਪਰਮਾਤਮਾ ਦੀ, ਰੱਬ ਉੱਥੇ ਭੱਜ ਕੇ ਜਾਂਦਾ ਹੈ। ਮਹਾਰਾਜ ਕਿਰਪਾ ਕਰਦੇ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਜਿੱਥੇ ਵੀ ਕਿਸੇ ਰੱਬ ਦੇ ਪਿਆਰੇ ਨੂੰ ਕੋਈ ਕਾਜ ਪੈਂਦਾ ਹੈ, ਕੋਈ ਕਿਰਤ ਦਾ ਕਾਜ ਪੈਂਦਾ ਹੈ, ਤੇ ਉੱਥੇ ਹੀ ਜਾ ਕੇ ਅਕਾਲ ਪੁਰਖ ਪਰਮਾਤਮਾ ਉਹਨਾਂ ਦੇ ਕਾਰਜ ਦੇ ਵਿੱਚ ਸਹਾਇਤਾ ਕਰਦਾ ਹੈ। ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਰੱਬ ਆਪ ਆਪਣੇ ਪਿਆਰਿਆਂ ਦੇ ਕਾਰਜਾਂ ਦੇ ਵਿੱਚ, ਕੰਮਾਂ ਦੇ ਵਿੱਚ ਖੜ੍ਹਾ ਹੁੰਦਾ ਹੈ। ਪਾਤਸ਼ਾਹ ਕਹਿੰਦੇ, ਜਿੱਥੇ ਹਰ ਆਰਾਧੀਏ ਤਿੱਥੈ ਹਰ ਮਿੱਤ ਸਹਾਈ, ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਉਹ ਪ੍ਰਮਾਤਮਾ ਜਿਹੜਾ ਹਰ ਥਾਂ ਸਹਾਇਤਾ ਕਰਦਾ, ਉਹ ਪ੍ਰਾਪਤ ਕਿਵੇਂ ਹੁੰਦਾ ਹੈ? ਮਹਾਰਾਜ ਕਿਰਪਾ ਕਰਦੇ, ਗੁਰ ਕਿਰਪਾ ਤੇ ਹਰ ਮਨ ਵਸੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਮਨ ਵਿੱਚ ਵਸਦਾ ਹੈ। ਹੋਰਤ ਬਿਧ ਲਿਆ ਨਾ ਜਾਈ, ਹੋਰ ਕਿਸੇ ਤਰੀਕੇ ਨਾਲ ਨਹੀਂ ਪ੍ਰਾਪਤ ਹੁੰਦੀ, ਨਹੀਂ ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ। ਕੋਈ ਕਿੰਨੇ ਵੀ ਕਰਮ ਕਰ ਲਏ। ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਬਚਨ, ਆਪਾਂ ਉਹਨਾਂ ਦੀ ਉਸ ਬਚਨ ਦੀ ਵਿਚਾਰ ਵੀ ਕੀਤੀ, ਗੁਰੂ ਸਾਹਿਬ ਨੇ ਕਰਵਾਈ ਹੈ, ਜਿਹਦੇ ਵਿੱਚ ਇੱਕ ਸਿੱਖ ਮਹਾਰਾਜ ਕੋਲ ਆਉਂਦਾ ਤੇ ਦੱਸਦਾ ਹੈ ਵੀ ਕਿਹੜੇ ਕਿਹੜੇ ਕਰਮ ਕਾਂਡ ਉਹਨੇ ਜੀਵਨ ਦੇ ਵਿੱਚ ਕੀਤੇ ਹੈ, ਕਿਹੜੇ ਕਿਹੜੇ ਕਰਮ ਕਾਂਡ ਆਪਣੇ ਜੀਵਨ ਦੇ ਵਿੱਚ ਉਹ ਕਰਦਾ ਰਿਹਾ। ਮਹਾਰਾਜ ਸਾਹਿਬ ਜੀ ਦੱਸਦੇ ਹੈ ਤੇ ਅਖੀਰ ਤੇ ਇਹੋ ਜਾ ਕੇ ਕਹਿੰਦੇ ਹੈ ਕਿ ਗੁਰੂ ਦੀ ਕਿਰਪਾ ਨਾਲ ਸਤ ਸੰਗਤ ਵਿੱਚੋਂ ਰੱਬ ਮਿਲਣਾ, ਉਹਨੂੰ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਨੁਬੁੱਧ ਬਾਧੇ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਇਹਨਾਂ ਤਰੀਕਿਆਂ ਨਾਲ ਰੱਬ ਨਹੀਂ ਮਿਲਦਾ।
ਜਿੰਨੇ ਮਰਜ਼ੀ ਕਰਮ ਕਰੀਏ, ਗੁਰ ਕਿਰਪਾ ਤੇ ਹਰ ਮਨ ਵਸੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਰੱਬ ਮਨ ਵਿੱਚ ਵਸਦਾ ਹੈ। ਹੋਰਤ ਬਿਧ ਲਿਆ ਨਾ ਜਾਈ, ਹੋਰ ਤਰੀਕੇ ਦੇ ਨਾਲ ਉਹ ਅਕਾਲ ਪੁਰਖ ਪਰਮਾਤਮਾ ਹਿਰਦੇ 'ਚ ਨਹੀਂ ਵਸਦਾ। ਹਰ ਧਨ ਸੰਚੀਐ ਭਾਈ, ਮਹਾਰਾਜ ਕਹਿੰਦੇ ਭਾਈ ਉਸ ਪਰਮਾਤਮਾ ਦੇ ਨਾਮ ਦਾ ਧਨ ਇਕੱਠਾ ਕਰੀਏ। ਸੰਚੀਏ ਦਾ ਭਾਵ ਇਕੱਠਾ ਕਰਨਾ, ਪਰਮਾਤਮਾ ਦੇ ਨਾਮ ਦਾ ਧਨ ਜੋੜੀਏ। ਜੇ ਹਲਤ ਪਲਤ ਹਰ ਹੋਏ ਸਖਾਈ, ਜਿਸ ਧਨ ਦੇ ਕੋਲ ਹੋਣ ਨਾਲ ਉਹ ਅਕਾਲ ਪੁਰਖ ਪਰਮਾਤਮਾ ਨੇ ਤੇਰੇ ਲੋਕ ਤੇ ਪਰਲੋਕ ਦੇ ਵਿੱਚ ਸਹਾਈ ਹੋਣਾ ਹੈ, ਤੇਰਾ ਸਖਾ ਬਣ ਕੇ ਤੇਰਾ ਸਾਥ ਦੇਣਾ ਹੈ ਪਰਮਾਤਮਾ ਨੇ। ਸਖਾਈ, ਉਹ ਪਰਮਾਤਮਾ ਤੇਰਾ ਸਖਾ ਬਣ ਕੇ ਤੇਰਾ ਸਾਥ ਦੇਵੇਗਾ, ਭਾਵੇਂ ਉਹ ਇਹ ਸੰਸਾਰ ਹੈ, ਭਾਵੇਂ ਇਸ ਸੰਸਾਰ ਤੋਂ ਅੱਗੇ ਉਹ ਪਰਲੋਕ ਹੈ ਜਿੱਥੇ ਲੇਖੇ ਜੋਖੇ ਹੁੰਦੇ ਹੈ। ਪਾਤਸ਼ਾਹ ਕਿਰਪਾ ਕਰਦੇ ਹੈ, ਰਹਾਉ ਦਾ ਵਿਸ਼ਰਾਮ ਦੇ ਕੇ, ਮਹਾਰਾਜ ਇਹ ਨਾਮ ਦਾ ਧਨ ਜਿਹੜਾ ਹੈ ਕਿੱਥੋਂ ਖੱਟੀਦਾ ਹੈ, ਕਿੱਥੋਂ ਪ੍ਰਾਪਤ ਹੁੰਦਾ ਹੈ, ਕਿੱਥੋਂ ਇਕੱਠਾ ਕਰੀਏ ਤੇ ਜੋੜੀਏ? ਮਹਾਰਾਜ ਉਹ ਹੱਟ ਵੀ ਦੱਸਦੇ ਹੈ, ਪਾਤਸ਼ਾਹ ਉਹ ਸ਼ਾਹੂਕਾਰ ਦਾ ਨਾਮ ਹੀ ਦੱਸਦੇ ਹੈ ਵੀ ਕਿੱਥੋਂ ਇਹ ਧਨ ਮਿਲਦਾ, ਕਿੱਥੇ ਇਹ ਵਣਜ ਹੁੰਦਾ ਹੈ। ਸਤ ਰਹਾਉ ਦਾ ਵਿਸ਼ਰਾਮ ਦੇ ਕੇ ਕਿਰਪਾ ਕਰਦੇ, ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਏ, ਹਰ ਧਨ ਕਿਤੈ ਨਾ ਪਾਈ। ਮਹਾਰਾਜ ਕਹਿੰਦੇ ਸਤ ਸੰਗਤੀ ਸੰਗ, ਭਾਈ ਸਤ ਸੰਗਤ ਕਰਨ ਤੇ ਸਤ ਸੰਗਤ ਕਰਨ ਵਾਲਿਆਂ ਦਾ ਸੰਗ। ਮਹਾਰਾਜ ਕਹਿੰਦੇ ਇੱਥੋਂ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਧਨ ਦੀ ਪ੍ਰਾਪਤੀ ਹੁੰਦੀ, ਹਰ ਧਨ ਖੱਟੀਐ। ਇੱਥੋਂ ਰੱਬ ਰੂਪੀ ਧਨ ਜਿਹੜਾ ਖੱਟੀਦਾ ਹੈ ਸਤ ਸੰਗਤ ਦੇ ਵਿੱਚੋਂ, ਸਤ ਸੰਗਤ ਕਰਨ ਵਾਲਿਆਂ ਦੇ ਕੋਲੋਂ। ਇਸ ਤੋਂ ਇਲਾਵਾ ਪਾਤਸ਼ਾਹ ਕਹਿੰਦੇ ਹੋਰ ਥੈ ਹੋਰਤ ਉਪਾਏ, ਇਸ ਤੋਂ ਇਲਾਵਾ ਹੋਰ ਥਾਂ ਤੋਂ, ਹੋਰ ਥੈ ਹੋਰਤ ਉਪਾਏ, ਹੋਰ ਕਿਸੇ ਯਤਨ ਦੇ ਨਾਲ ਹਰ ਧਨ ਕਿਤੈ ਨਾ ਪਾਈ, ਰੱਬ ਦੇ ਨਾਮ ਦਾ ਧਨ ਕਿਤੋਂ ਨਹੀਂ ਮਿਲੇਗਾ, ਸਤ ਸੰਗਤ ਦੇ ਵਿੱਚੋਂ ਮਿਲੇਗਾ, ਜੇ ਭਾਵਨਾ ਨਾਲ ਬਹਿ ਕੇ ਸੰਗਤ ਕਰ ਲਵਾਂਗੇ। ਹਰ ਰਤਨੈ ਕਾ ਵਪਾਰੀਆ, ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਰਤਨਾਂ ਦਾ ਵਪਾਰੀ ਹੈ। ਰਤਨਾਂ ਦਾ ਦੁਨੀਆ ਦੇ ਉੱਤੇ ਬਹੁਤ ਜੌਹਰੀ ਲੋਕ, ਸੁਨਿਆਰੇ ਲੋਕ ਇਹਨਾਂ ਧਾਤਾਂ ਦਾ, ਇਹਨਾਂ ਕੀਮਤੀ ਚੀਜ਼ਾਂ ਦਾ ਵਪਾਰ ਕਰਦੇ ਹੈ।
ਰਤਨਾਂ ਦਾ ਵਪਾਰ ਹੁੰਦਾ ਹੈ, ਪਰ ਉਹਨਾਂ ਦੀ ਕੋਈ ਕੀਮਤ ਹੋ ਜਾਂਦੀ, ਕਿਸੇ ਕੀਮਤ ਤੇ ਜਾ ਕੇ ਉਹਨਾਂ ਨੂੰ ਖਰੀਦਿਆ ਜਾ ਸਕਦਾ ਹੈ। ਪਰ ਪਰਮਾਤਮਾ ਦਾ ਨਾਮ ਰੂਪੀ ਧਨ ਜਿਹੜਾ ਹੈ, ਉਹ ਕਿਸੇ ਕੀਮਤ ਤੇ ਨਹੀਂ ਖਰੀਦਿਆ ਜਾ ਸਕਦਾ। ਉਹ ਤੇ ਪਰਮਾਤਮਾ ਦੀ ਮਰਜ਼ੀ ਹੋਏ ਤੇ ਉਹ ਕਿਰਪਾ ਬਖਸ਼ਿਸ਼ ਕਰਕੇ ਆਪਣੇ ਸੇਵਕ ਦੀ ਝੋਲੀ ਪਾ ਦਿੰਦੇ ਆ। ਹਰ ਰਤਨੈ ਕਾ ਵਾਪਾਰੀਆ, ਉਹ ਪਰਮਾਤਮਾ ਰਤਨਾਂ ਦਾ ਵਪਾਰੀ ਹੈ। ਸ਼ਰਧਾ ਰੂਪੀ, ਭਾਵਨਾ ਰੂਪੀ, ਪ੍ਰੇਮ ਰੂਪੀ, ਵੈਰਾਗ ਰੂਪੀ, ਇਹ ਰਤਨ ਨੇ ਪਰਮਾਤਮਾ ਦੇ ਕੋਲ, ਨਾਮ ਰੂਪੀ, ਸੇਵਾ ਸਿਮਰਨ ਰੂਪੀ। ਹਰ ਰਤਨ ਧਨ ਵਿਹਾਜੇ, ਤੇ ਪਰਮਾਤਮਾ ਇਹਨਾਂ ਨਾਮ ਰੂਪੀ ਰਤਨ ਦਾ, ਧਨ ਦਾ ਵਪਾਰ ਕਰਦੇ, ਵਣਜ ਕਰਦੇ ਆ। ਕੱਚੈ ਕੇ ਵਾਪਾਰੀਏ ਵਾਕ, ਹਰ ਧਨ ਲਿਆ ਨਾ ਜਾਈ। ਮਹਾਰਾਜ ਕਹਿੰਦੇ ਸੱਚਾ, ਪੱਕਾ ਤੇ ਪੂਰਾ ਵਪਾਰੀ ਨਾਮ ਦੇ ਧਨ ਦਾ ਉਹ ਪਰਮਾਤਮਾ ਵਾਹਿਗੁਰੂ ਆਪ ਹੈ, ਗੁਰੂ ਸਾਹਿਬ ਹੈ। ਇਸ ਤੋਂ ਇਲਾਵਾ ਮਹਾਰਾਜ ਕਹਿੰਦੇ ਕੱਚੈ ਕੇ ਵਾਪਾਰੀਏ, ਕੋਈ ਕੱਚਾ ਵਪਾਰੀ ਮਿਲ ਜਾਏ ਨਾ ਜਿਹੜਾ ਆਖੇ ਮੈਂ ਤੁਹਾਨੂੰ ਰੱਬ ਨਾਲ ਜੋੜਦਾ, ਕੋਈ ਕੱਚਾ ਵਪਾਰੀ ਮਿਲ ਜਾਏ ਰੱਬ ਦੇ ਨਾਮ ਦੇ ਉੱਤੇ ਵਣਜ ਕਰਨ ਵਾਲਾ, ਮਹਾਰਾਜ ਕਹਿੰਦੇ ਵਾਕ, ਉਹਦੇ ਬੋਲਾਂ ਦੇ ਨਾਲ, ਉਹਦੇ ਕਹਿਣ ਦੇ ਨਾਲ ਹਰ ਧਨ ਲਿਆ ਨਾ ਜਾਈ, ਰੱਬ ਦੇ ਨਾਮ ਦਾ ਧਨ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਹਰ ਧਨ ਰਤਨ ਜਵੇਹਰ ਮਾਣਕ, ਮਹਾਰਾਜ ਕਹਿੰਦੇ ਉਹ ਰੱਬ ਦੇ ਨਾਮ ਦਾ ਜੋ ਧਨ ਹੈ, ਉਹ ਰਤਨ ਹੈ, ਉਹ ਜਵੇਹਰ ਗਹਿਣਾ ਹੈ, ਉਹ ਮਾਣਕ ਹੈ, ਜਿਨ੍ਹਾਂ ਦੀ ਕੀਮਤ ਕੋਈ ਨਹੀਂ ਹੈ। ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ, ਹਰ ਭਗਤੀ ਹਰ ਲਿਵ ਲਾਈ। ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਰੂਪੀ ਧਨ ਦੇ ਨਾਲ ਅੰਮ੍ਰਿਤ ਵੇਲੇ ਦਾ ਵੱਤਰ ਸਾਂਭਿਆ ਹੈ। ਅੰਮ੍ਰਿਤ ਵੇਲੇ ਵਤੈ ਹਰ ਭਗਤੀ ਹਰ ਲਿਵ ਲਾਈ। ਪਰਮਾਤਮਾ ਦੀ ਭਗਤੀ ਕੀਤੀ ਤੇ ਪਰਮਾਤਮਾ ਦੇ ਨਾਲ ਲਿਵ ਲਾਈ ਹੈ। ਅੰਮ੍ਰਿਤ ਵੇਲੇ ਦੀ ਇਸ ਕਰਕੇ ਮਹਾਨਤਾ ਹੈ। ਸਮਾਂ ਪਰਮਾਤਮਾ ਦਾ ਨਾਮ ਲੈਣ ਵਾਸਤੇ ਹਰ ਇੱਕ ਹੀ ਭਲਾ ਹੈ, ਪਰ ਅੰਮ੍ਰਿਤ ਵੇਲੇ ਦੀ ਮਹਾਰਾਜ ਨੇ ਗੁਰਬਾਣੀ ਵਿੱਚ ਬਹੁਤ ਹੀ ਵੱਡੀ ਵਿਸ਼ੇਸ਼ਤਾ ਦੇ ਦਿੱਤੀ। ਮਹਾਰਾਜ ਕਿਰਪਾ ਕਰਦੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਜਿਹਨੇ ਅੰਮ੍ਰਿਤ ਵੇਲੇ ਸੱਚੇ ਨਾਮ ਦੀ ਵਡਿਆਈ ਕਰ ਲਈ, ਮਹਾਰਾਜ ਕਹਿੰਦੇ ਉਹਦੇ ਤੇ ਨਦਰ ਹੋ ਜਾਂਦੀ ਹੈ ਤੇ ਰੱਬ ਦੇ ਦੁਆਰੇ ਤੇ ਮੋਖ ਮੁਕਤੀ ਮਿਲ ਜਾਂਦੀ ਹੈ। ਅੰਮ੍ਰਿਤ ਵੇਲੇ ਦੀ ਵਡਿਆਈ ਮਹਾਰਾਜ ਕਿਰਪਾ ਕਰਕੇ ਪਾਵਨ ਗੁਰਬਾਣੀ ਦੇ ਵਿੱਚ ਵਾਰ-ਵਾਰ ਦਰਸਾਉਂਦੇ ਹੈ। ਮਹਾਰਾਜ ਕਿਰਪਾ ਕਰਦੇ, ਝਾਲਾਂਗੇ ਉਠ ਨਾਮ ਜਪ ਨਿਸ ਬਾਸਰ ਆਰਾਧ। ਝਾਲਾਂਗੇ ਭਾਵ ਅੰਮ੍ਰਿਤ ਵੇਲਾ। ਮਹਾਰਾਜ ਕਹਿੰਦੇ ਉੱਠ ਰੱਬ ਦਾ ਨਾਮ ਜਪ, ਉਹ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕਰ। ਇਸ ਤੋਂ ਇਲਾਵਾ ਮਹਾਰਾਜ ਕਿਰਪਾ ਕਰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ।
ਇਸ਼ਨਾਨ ਕਰ। ਮਹਾਰਾਜ ਕਿਰਪਾ ਕਰਦੇ ਹੈ, ਜਿਹੜਾ ਰੱਬ ਦਾ ਨਾਮ ਸਿੱਖ, ਗੁਰੂ ਦਾ ਸਿੱਖ ਅਖਾਉਂਦਾ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਮਹਾਰਾਜ ਕਹਿੰਦੇ ਉਹ ਅੰਮ੍ਰਿਤ ਵੇਲੇ, ਭਲਕੇ ਦਾ ਭਾਵ ਅਗਲੇ ਦਿਨ ਅੰਮ੍ਰਿਤ ਵੇਲੇ ਉੱਠਦਾ ਹੈ ਤੇ ਰੱਬ ਦਾ ਨਾਮ ਧਿਆਉਂਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ। ਮਹਾਰਾਜ ਕਿਰਪਾ ਕਰਦੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ। ਮਹਾਰਾਜ ਜੀ ਕਹਿੰਦੇ ਰੱਬ ਦਾ ਨਾਮ ਜਪਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਸਰ ਨਿਰਮਲ ਜਲ ਦੇ ਨਾਲ ਇਸ਼ਨਾਨ ਕਰਦਾ ਹੈ। ਭਾਈ ਗੁਰਦਾਸ ਜੀ ਵੀ ਕਿਰਪਾ ਕਰਦੇ ਨਾ, ਕੁਰਬਾਨੀ ਤਿੰਨਾਂ ਗੁਰਸਿੱਖਾਂ ਜੋ ਅੰਮ੍ਰਿਤ ਵੇਲੇ ਉੱਠ ਬਹੰਦੇ। ਅਸੀਂ ਉਹਨਾਂ ਸਿੱਖਾਂ ਤੋਂ ਕੁਰਬਾਨ ਜਾਂਦੇ। ਭਾਈ ਗੁਰਦਾਸ ਕਹਿੰਦੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਬਹਿੰਦੇ ਆ, ਜੋ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਸਰੀਰ ਸਣ ਕੇਸੀ ਇਸ਼ਨਾਨ ਜਿਹੜਾ ਇਸ਼ਨਾਨ ਕਰਦੇ ਹੈ। ਮਹਾਰਾਜ ਸਾਹਿਬ ਜੀ ਨੇ ਬੜੀ ਵੱਡੀ ਬਖਸ਼ਿਸ਼ ਦਰਸਾਈ ਹੈ। ਭਗਤ ਫਰੀਦ ਸਾਹਿਬ ਤਾਂ ਕਿਰਪਾ ਕਰਦੇ ਆ ਗੁਰਬਾਣੀ ਦੇ ਵਿੱਚ, ਕਹਿੰਦੇ ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵੰਦੜੋ ਮੋਇਓ ਹੇ। ਕਹਿੰਦੇ ਜਿਹੜਾ ਪਿਛਲ ਰਾਤ ਭਾਵ ਦਿਨ ਦਾ ਜਿਹੜਾ ਪਿਛਲਾ ਪਹਿਰ ਹੈ, ਜਿਹੜਾ ਪਿਛਲਾ ਪਹਿਰ ਹੈ ਰਾਤ ਦਾ, ਜਿਹਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਹਾਂ, ਉਹ 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਸਮਾਂ, 3 ਘੰਟਿਆਂ ਦਾ ਇੱਕ ਪਹਿਰ ਹੁੰਦਾ। ਮਹਾਰਾਜ ਭਗਤ ਫਰੀਦ ਸਾਹਿਬ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਨਾ ਉੱਠਿਆ, ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵੰਦੜੋ ਮੋਇਓ ਹੇ, ਸਮਝ ਲਓ ਜਿਉਂਦਾ ਮਰਿਆ। ਜਿਹੜਾ ਅੰਮ੍ਰਿਤ ਵੇਲੇ ਵੀ ਸੁੱਤਾ ਹੈ, ਸਮਝ ਲਓ ਉਹ ਜਿਉਂਦਾ ਹੋਇਆ ਵੀ ਮਰਿਆ ਹੈ। ਭਗਤ ਫਰੀਦ ਸਾਹਿਬ ਕਿਰਪਾ ਕਰਦੇ, ਜੇ ਤੈ ਰੱਬ ਨਾ ਵਿਸਾਰਿਆ। ਮਹਾਰਾਜ ਜੀ ਕਿਰਪਾ ਕਰਦੇ ਪਾਵਨ ਗੁਰਬਾਣੀ ਵਿੱਚ। ਵੇਖੋ ਅਕਾਲ ਪੁਰਖ ਪਰਮਾਤਮਾ ਕਿੱਡਾ ਵੱਡਾ ਦਇਆਲੂ ਹੈ। ਭਗਤ ਸਾਹਿਬ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਉੱਠਿਆ ਨਹੀਂ, ਸਮਝ ਲਓ ਉਹ ਜਿਉਂਦਾ ਨਹੀਂ ਹੈ, ਉਹ ਮਰਿਆਂ ਦੇ ਸਮਾਨ ਹੈ। ਭਾਵੇਂ ਸਰੀਰ ਵਿੱਚ ਸਵਾਸ ਹਨ, ਪਰ ਜਿਹੜਾ ਰੱਬ ਨਾਲੋਂ ਟੁੱਟਾ, ਗੁਰਬਾਣੀ ਕਹਿੰਦੀ ਅਸਲ ਵਿੱਚ ਮਰਿਆ ਉਹ ਹੈ, ਮਰਿਆ ਉਹ ਨਹੀਂ ਜਿਹੜਾ ਸਰੀਰ ਕਰਕੇ ਸੰਸਾਰ ਤੇ ਨਹੀਂ ਹੈ। ਅਸਲ ਵਿੱਚ ਉਹ ਮੌਤ ਹੈ, ਉਹ ਮਰਿਆ ਹੈ ਜਿਹੜਾ ਰੱਬ ਨੂੰ ਵਿਸਾਰ ਕੇ ਸੰਸਾਰ ਦੇ ਵਿੱਚ ਜਿਉਂਦਾ ਹੈ। ਭਗਤ ਸਾਹਿਬ ਕਹਿੰਦੇ ਅੰਮ੍ਰਿਤ ਵੇਲੇ ਉੱਠਿਆ ਨਹੀਂ, ਜੀਵੰਦੜੋ ਮੋਇਓ, ਸਮਝ ਲਓ ਜਿਉਂਦਾ ਮਰਿਆ ਹੈ। ਕਹਿੰਦੇ ਜੇ ਤੈਂ ਰੱਬ ਵਿਸਾਰਿਆ, ਜੇ ਭਾਈ ਤੂੰ ਰੱਬ ਨੂੰ ਵਿਸਾਰ ਕੇ ਬੈਠਾ ਹੈ ਨਾ, ਤਾਂ ਰੱਬ ਨਾ ਵਿਸਰਿਓ ਹੈ। ਤੇ ਕਹਿੰਦੇ ਇਹਦਾ ਮਤਲਬ ਇਹ ਨਹੀਂ ਤੈਨੂੰ ਰੱਬ ਨੇ ਵਿਸਾਰ ਦਿੱਤਾ। ਤੂੰ ਰੱਬ ਨੂੰ ਵਿਸਾਰ ਕੇ ਜਿਉ ਸਕਦਾ ਹੈ, ਪਰ ਉਹ ਰੱਬ ਨਹੀਂ ਤੈਨੂੰ ਵਿਸਾਰਦਾ। ਜਦੋਂ ਵੀ ਤੂੰ ਉਦਮ ਕਰੇਗਾ, ਉਹ ਅਕਾਲ ਪੁਰਖ ਪਰਮਾਤਮਾ ਉਸੇ ਵੇਲੇ ਤੇਰੇ ਵੱਲ ਹੋ ਜਾਏਗਾ।
ਬਸ ਗੱਲ ਉਦਮ ਦੀ ਹੈ, ਰੱਬ ਨਹੀਂ ਵਿਸਾਰਦਾ। ਅੰਮ੍ਰਿਤ ਵੇਲੇ ਦੀ ਬੜੀ ਵੱਡੀ ਮਹਾਨਤਾ ਜਿਹਨੇ ਸਾਂਭਿਆ। ਪਾਤਸ਼ਾਹ ਕਹਿੰਦੇ, ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਅੰਮ੍ਰਿਤ ਵੇਲੇ ਦੇ ਵੱਤਰ ਦਾ ਬੀਜਿਆ ਹੋਇਆ ਨਾਮ ਦਾ ਧਨ, ਕੀਤਾ ਹੋਇਆ ਸਿਮਰਨ, ਮਹਾਰਾਜ ਕਹਿੰਦੇ ਭਗਤ ਖਾਏ ਖਰਚ ਰਹੇ, ਭਗਤ ਉਹਨੂੰ ਵਰਤਦੇ ਆ ਜੀਵਨ ਦੇ ਵਿੱਚ। ਉਹ ਨਾਮ ਦੀਆਂ ਹੀ ਬਖਸ਼ਿਸ਼ਾਂ ਜਦੋਂ ਰੱਬ ਦਾ ਪਿਆਰਾ ਕੋਈ ਬਚਨ ਕਰ ਦਿੰਦਾ ਤੇ ਸਿੱਧ ਹੋ ਜਾਂਦਾ। ਇਹ ਸਭ ਖਰਚ ਹੈ ਪਰਮਾਤਮਾ ਦੇ ਨਾਮ ਦੇ ਧਨ ਦਾ, ਉਹ ਕਰਦੇ ਐ। ਤੇ ਮਹਾਰਾਜ ਕਹਿੰਦੇ ਕਦੇ ਨਖੁੱਟੈ ਨਹੀਂ ਤੇ ਕਦੇ ਘਟਦਾ ਵੀ ਨਹੀਂ ਹੈ, ਕਦੇ ਕੋਈ ਕਮੀ ਵੀ ਨਹੀਂ ਆਉਂਦੀ। ਹਰ ਧਨ ਅਖੁੱਟ ਨਾ ਨਖੁੱਟੈ ਨਾ ਜਾਏ। ਰੱਬ ਦੇ ਨਾਮ ਦਾ ਧਨ ਐਸਾ ਹੈ, ਨਾ ਤੇ ਕਿਤੇ ਜਾਂਦਾ ਹੈ ਤੇ ਨਾ ਹੀ ਇਹ ਖਤਮ ਹੁੰਦਾ ਹੈ, ਨਾ ਘਟਦਾ ਹੈ। ਐਸੀਆਂ ਬਖਸ਼ਿਸ਼ਾਂ ਹਨ। ਬਸ ਅੰਮ੍ਰਿਤ ਵੇਲੇ ਦਾ ਵੱਤਰ ਹੈ ਇੱਕ। ਕਿਸਾਨ ਨੇ ਫਸਲ ਬੀਜਣੀ ਹੋਵੇ ਤੇ ਉਹਨੂੰ ਜ਼ਮੀਨ ਦਾ ਵੱਤਰ ਚਾਹੀਦਾ। ਜਿੰਨਾ ਚਿਰ ਵੱਤਰ ਨਾ ਹੋਵੇ ਓਨਾ ਚਿਰ ਉਹ ਬੀਜ ਨਹੀਂ ਧਰਤੀ ਦੇ ਉੱਤੇ ਪਾਉਂਦਾ ਵੀ ਜੇ ਹੁਣ ਬੀਜ ਦਿੱਤਾ ਤੇ ਇਹ ਫਸਲ ਹੋਏਗੀ ਨਹੀਂ, ਇਹ ਚੰਗੀ ਤਰ੍ਹਾਂ ਉੱਗੇਗੀ ਨਹੀਂ। ਉਹਨੂੰ ਵੱਤਰ ਚਾਹੀਦਾ ਜ਼ਮੀਨ ਦਾ। ਉਹ ਵਾਰ-ਵਾਰ ਜ਼ਮੀਨ ਨੂੰ ਫਰੋਲਦਾ ਹੈ, ਵੱਤਰ ਬਣਾਉਂਦਾ ਹੈ। ਤੇ ਪਾਤਸ਼ਾਹ ਨੇ ਤਾਂ ਅੰਮ੍ਰਿਤ ਵੇਲੇ ਦਾ ਵੱਤਰ ਦਿੱਤਾ ਹੈ। ਅੰਮ੍ਰਿਤ ਵੇਲੇ ਭਾਈ ਪਰਮਾਤਮਾ ਦੇ ਨਾਮ ਦਾ ਬੀਜ ਆਪਣੇ ਹਿਰਦੇ ਕਰਕੇ ਬੋਣਾ ਕਰ। ਇੱਕ ਦਿਨ ਐਸਾ ਆਏਗਾ ਅਕਾਲ ਪੁਰਖ ਪਰਮਾਤਮਾ ਉਹਨੂੰ ਫਲ ਲਾ ਦੇਣਗੇ, ਜਿਹੜਾ ਮੁਕਤੀ ਰੂਪੀ ਫਲ ਹੈ। ਮਹਾਰਾਜ ਕਿਰਪਾ ਕਰਦੇ ਹੈ। ਹਲਤ ਪਲਤ ਹਰ ਧਨੈ ਕੀ ਭਗਤਾ ਕੋ ਮਿਲੀ ਵਡਿਆਈ, ਤੇ ਜਿਹਦੇ ਪੱਲੇ 'ਚ ਨਾਮ ਦਾ ਧਨ ਹੈ, ਮਹਾਰਾਜ ਕਹਿੰਦੇ ਉਹਨਾਂ ਨੂੰ ਹਲਤ ਪਲਤ ਆ ਲੋਕ ਜਿੱਥੇ ਆਪਾਂ ਰਹਿੰਦੇ, ਜਿਹਨੂੰ ਮਾਤ ਲੋਕ, ਮੌਤ ਜਿੱਥੋਂ ਹੋ ਕੇ ਬੰਦੇ ਨੇ ਅੱਗੇ ਜਾਣਾ ਹੈ, ਕਹਿੰਦੇ ਮਾਤ ਲੋਕ ਤੇ ਪਰਲੋਕ ਦੇ ਵਿੱਚ ਉਹਨਾਂ ਨੂੰ ਰੱਬ ਦੇ ਨਾਮ ਦੇ ਧਨ ਦੀ ਵਡਿਆਈ ਮਿਲਦੀ ਹੈ। ਭਗਤਾਂ ਨੂੰ, ਪਿਆਰਿਆਂ ਨੂੰ ਜੈ ਜੈਕਾਰਾਂ ਹੁੰਦੀਆਂ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਮਹਾਰਾਜ ਕਹਿੰਦੇ ਰੱਬ ਦੇ ਨਾਮ ਦਾ ਧਨ ਨਿਰਭਉ ਹੈ। ਜਿਹਦੇ ਕੋਲੇ ਇਹ ਧਨ ਉਹ ਨਿਰਭਉ ਹੋ ਜਾਂਦਾ, ਉਹਨੂੰ ਡਰ ਕੋਈ ਨਹੀਂ। ਜਿਹਦੇ ਕੋਲੇ ਦੁਨਿਆਵੀ ਧਨ ਬਹੁਤਾ ਹੈ ਨਾ, ਉਹਨੂੰ ਡਰ ਲੱਗਾ ਰਹਿੰਦਾ, ਕਿਤੇ ਕੋਈ ਖੋਹ ਨਾ ਲਏ, ਕਿਤੇ ਪਾਣੀ ਵਿੱਚ ਕਿਤੇ ਡੁੱਬ ਨਾ ਜਾਏ, ਅੱਗ ਲਾ ਕੇ ਸੜ ਨਾ ਜਾਏ, ਕਿਤੇ ਚੋਰ ਚੁਰਾ ਕੇ ਨਾ ਲੈ ਜਾਏ। ਅੰਤਲੇ ਸਮੇਂ ਜਮਦੂਤਾਂ ਨੇ ਵੀ ਨਾਲ ਨਹੀਂ ਲੈ ਕੇ ਜਾਣ ਦੇਣਾ। ਸਭ ਕੁਝ ਬੰਦੇ ਦੇ ਮਨ 'ਚ ਡਰ ਪਿਆ ਰਹਿੰਦਾ। ਮਹਾਰਾਜ ਕਿਰਪਾ ਕਰਦੇ, ਰੱਬ ਦਾ ਨਾਮ ਦਾ ਧਨ ਨਿਰਭਉ, ਤੇ ਜਿਹਦੇ ਪੱਲੇ 'ਚ ਰੱਬ ਦੇ ਨਾਮ ਦਾ ਧਨ ਉਹ ਵੀ ਨਿਰਭਉ ਹੋ ਗਿਆ। ਕਿਉਂ ਹੋ ਗਿਆ? ਕਹਿੰਦੇ ਸਦਾ ਸਦਾ ਅਸਥਿਰ ਹੈ। ਰੱਬ ਦੇ ਨਾਮ ਦਾ ਧਨ ਸਦਾ ਵਾਸਤੇ ਸਥਿਰ ਰਹਿਣ ਵਾਲਾ।
ਇਹਨੂੰ ਕੋਈ ਵੀ ਹਿਲਾ ਨਹੀਂ ਸਕਦਾ ਜਿਹਦੇ ਕੋਲ ਰੱਬ ਦੇ ਨਾਮ ਦਾ ਧਨ ਹੈ। ਕਿਵੇਂ ਮਹਾਰਾਜ ਕਹਿੰਦੇ, ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ ਕਿਸੈ ਕਾ ਗਵਾਇਆ ਨਾ ਜਾਈ। ਮਹਾਰਾਜ ਕਹਿੰਦੇ ਰੱਬ ਦੇ ਨਾਮ ਦੇ ਧਨ ਨੂੰ ਅੱਗ ਸਾੜ ਨਹੀਂ ਸਕਦੀ। ਜਦੋਂ ਅੰਤਲਾ ਸਮਾਂ ਆ ਗਿਆ, ਜੇ ਕੋਈ ਚਾਰ ਛਿੱਲੜ ਉਹਦੇ ਅੰਤ ਦੇ ਸਮੇਂ ਜਨਾਜ਼ੇ ਦੇ ਵਿੱਚ ਜੇ ਪਾਏ ਵੀ ਹੋਏ ਤੇ ਸੜ ਜਾਣਗੇ, ਸਵਾਹ ਹੋ ਜਾਣਗੇ, ਕੁਝ ਵੀ ਨਹੀਂ ਨਾਲ ਨਹੀਂ ਜਾਏਗਾ, ਸਭ ਕੁਝ ਖਤਮ ਹੋ ਜਾਏਗਾ। ਤੇ ਮਹਾਰਾਜ ਕਿਰਪਾ ਕਰਦੇ, ਰੱਬ ਦਾ ਨਾਮ ਦਾ ਧਨ ਐਸਾ ਹੈ, ਭਾਵੇਂ ਬੰਦੇ ਦਾ ਸਰੀਰ ਸੜ ਜੇ, ਉਹ ਧਨ ਨਹੀਂ ਸੜਦਾ। ਅਗਨੀ ਤਸਕਰ ਹੈ, ਤਸਕਰ ਦਾ ਭਾਵ ਹੁੰਦਾ ਹੈ ਚੋਰ। ਮਹਾਰਾਜ ਕਹਿੰਦੇ ਹੁਣ ਦੁਨਿਆਵੀ ਧਨ ਤਾਂ ਚੋਰ ਚੁਰਾ ਲੈਂਦੇ ਐ। ਆਪਾਂ ਕਹਿੰਦੇ ਬੈਂਕਾਂ ਵਿੱਚ ਸਾਡਾ ਧਨ ਸੇਫ ਪਿਆ ਹੈ, ਸੁਰੱਖਿਅਤ ਹੈ, ਪਰ ਉੱਥੇ ਵੀ ਨਹੀਂ ਸੁਰੱਖਿਅਤ। ਕੋਈ ਪਤਾ ਨਹੀਂ ਕਿਹੜੇ ਵੇਲੇ ਕਿਧਰੋਂ ਕੋਈ ਸੰਨ੍ਹ ਲਾ ਕੇ ਤੇ ਲੈ ਜਾਏ, ਕੋਈ ਪਤਾ ਨਹੀਂ ਕਿਸ ਵੇਲੇ ਸਰਕਾਰ ਬਿਲਕੁਲ ਸਾਫ਼ ਕਰ ਦੇ, ਸਭ ਕੁਝ ਉਹਨਾਂ ਦੇ ਹੱਥ ਵੱਸ ਹੈ। ਉੱਥੇ ਵੀ ਕੁਝ ਸੁਰੱਖਿਅਤ ਨਹੀਂ, ਪਰ ਰੱਬ ਦੇ ਨਾਮ ਦਾ ਧਨ ਜਿਹਦੇ ਕੋਲ ਹੈ, ਉਹਨੂੰ ਚੋਰ ਵੀ ਨਹੀਂ ਚੁਰਾ ਸਕਦਾ, ਭਾਵੇਂ ਕੋਈ ਕਿੱਡਾ ਵੱਡਾ। ਫਿਰ ਕਹਿੰਦੇ ਪਾਣੀਐ, ਪਾਣੀ ਡੋਬ ਨਹੀਂ ਸਕਦਾ। ਜਮਦੂਤੈ, ਅੰਤ ਦੇ ਸਮੇਂ ਜਮਦੂਤਾਂ ਦੀ ਇੰਨੀ ਜੁਰਤ ਨਹੀਂ ਹੈ ਕਿ ਰੱਬ ਦੇ ਪਿਆਰੇ ਨੂੰ, ਭਗਤ ਨੂੰ ਕਹਿ ਦੇਣ ਕਿ ਤੇਰੇ ਨਾਲ ਤੇਰੇ ਨਾਮ ਦਾ ਧਨ ਨਹੀਂ ਜਾਏਗਾ। ਸਗੋਂ ਉਹ ਨਮਸਕਾਰਾਂ ਕਰਦਿਆਂ ਰੱਬ ਦੇ ਪਿਆਰਿਆਂ ਨੂੰ ਸੰਸਾਰ ਤੋਂ ਲੈ ਕੇ ਜਾਂਦੇ ਐ। ਮਹਾਰਾਜ ਕਿਰਪਾ ਕਰਦੇ, ਕਿਸੈ ਕਾ ਗਵਾਇਆ ਨਾ ਜਾਈ। ਇਹ ਤਾਕਤਾਂ ਤੇ ਮਹਾਰਾਜ ਨੇ ਚਾਰ ਦੱਸੀਆਂ, ਇਸ ਤੋਂ ਇਲਾਵਾ ਮਹਾਰਾਜ ਕਹਿੰਦੇ ਹੋਰ ਕੋਈ ਵੀ ਤਾਕਤ ਐਸੀ ਨਹੀਂ ਹੈ ਜਿਹੜੀ ਇੱਕ ਰੱਬ ਦੇ ਪਿਆਰੇ ਦੇ ਕੋਲੋਂ ਉਹਦਾ ਨਾਮ ਦਾ ਧਨ ਖੋਹ ਲਵੇ। ਬਸ ਜਿਹਦੇ ਹਿਰਦੇ 'ਚ ਨਾਮ ਦਾ ਧਨ ਵਸਿਆ, ਜਿਹਨੇ ਨਾਮ ਦੇ ਧਨ ਦੀ ਕਮਾਈ ਕੀਤੀ ਹੈ। ਹਰ ਧਨ ਕੋ ਉਚੱਕਾ ਨੇੜ ਨਾ ਆਵਈ, ਜਮ ਜਾਗਾਤੀ ਡੰਡ ਨਾ ਲਗਾਈ। ਮਹਾਰਾਜ ਕਹਿੰਦੇ ਹਰ ਧਨ ਕੋ ਉਚੱਕਾ ਭਾਵ ਠੱਗ, ਦੁਨੀਆ ਦੇ ਲੋਕ ਵਲ ਛਲ ਕਰਕੇ ਮਾਇਆ ਠੱਗ ਲੈਂਦੇ ਐ। ਮਹਾਰਾਜ ਕਹਿੰਦੇ ਪਰ ਰੱਬ ਦੇ ਨਾਮ ਦੇ ਧਨ ਦੇ ਲਾਗੇ ਉਚੱਕਾ ਠੱਗ ਨੇੜੇ ਨਹੀਂ ਆਉਂਦਾ। ਜਿਹਦੇ ਕੋਲੇ ਨਾਮ ਦਾ ਧਨ ਹੈ, ਠੱਗ ਦੀ ਜੁਰਤ ਨਹੀਂ ਕਿ ਠੱਗ ਕੇ ਲੈ ਜਾਏ। ਜਮ ਜਾਗਾਤੀ ਡੰਡ ਨਾ ਲਗਾਈ, ਤੇ ਜਿਹਦੇ ਕੋਲ ਨਾਮ ਦਾ ਧਨ, ਮਹਾਰਾਜ ਕਹਿੰਦੇ ਜਮਾਂ ਦੀ ਇੰਨੀ ਤਾਕਤ ਨਹੀਂ ਵੀ ਉਹ ਡੰਡਾ ਵੀ ਲਾ ਜਾਣ। ਨਹੀਂ ਤੇ ਮਹਾਰਾਜ ਕਹਿੰਦੇ ਜਮ ਕਾ ਡੰਡਾ ਬੁਰਾ ਹੈ, ਉਹ ਨਾ ਸਹਿਆ ਜਾਏ। ਜਮਾਂ ਦਾ ਡੰਡਾ ਬਹੁਤ ਬੁਰੀ ਮਾਰ ਹੈ ਜਮਾਂ ਦੀ, ਉਹ ਸਹੀ ਨਹੀਂ ਜਾਂਦੀ। ਪਰ ਜਿਹਦੇ ਕੋਲੇ ਰੱਬ ਦੇ ਨਾਮ ਦਾ ਧਨ ਹੈ, ਉਹਦੇ ਪ੍ਰਤੀ ਇਹਨਾਂ ਦੀ ਤਾਕਤ ਹੀ ਕੋਈ ਨਹੀਂ ਵੀ ਉਹਦੇ ਡੰਡਾ ਲਾ ਵੀ ਜਾਣ। ਰੇ ਰੇ ਦਰਗਹਿ ਕਹੈ ਨਾ ਕੋ ਆਓ ਬੈਠ ਆਦਰ ਸਬਦ ਦੀ। ਉਹਨਾਂ ਨੂੰ ਓਏ ਓਏ ਕਹਿ ਕੇ ਨਹੀਂ ਬੁਲਾਇਆ ਜਾਂਦਾ ਦਰਗਾਹ ਵਿੱਚ।
ਉਹਨਾਂ ਨੂੰ ਬਿਠਾਇਆ ਜਾਂਦਾ ਹੈ, ਸਤਿਕਾਰ ਦਿੱਤਾ ਜਾਂਦਾ ਹੈ। ਓਏ ਹੋਏ ਤਾਂ ਉਹਨੂੰ ਕਹਿੰਦੇ ਜਿਹਨੇ ਗੁਨਾਹ ਕਰ ਛੱਡੇ। ਅੱਗੇ ਮਹਾਰਾਜ ਕਿਰਪਾ ਕਰਦੇ, ਸਾਕਤੀ ਪਾਪ ਕਰਕੇ ਬਿਖਿਆ ਧਨ ਸੰਚਿਆ, ਤਿੰਨਾ ਇੱਕ ਵਿਖ ਨਾਲ ਨਾ ਜਾਈ। ਹੁਣ ਮਹਾਰਾਜ ਸੰਸਾਰੀ ਧਨ ਦੀ ਗੱਲ ਕਰਦੇ, ਕਹਿੰਦੇ ਸਾਕਤ ਜਿਹੜਾ ਰੱਬ ਨਾਲੋਂ ਟੁੱਟਾ ਬੇਮੁਖ, ਉਹਨੇ ਪਾਪ ਕਰਕੇ ਬਿਖਿਆ ਧਨ ਸੰਚਿਆ, ਉਹਨੇ ਜ਼ਹਿਰ ਰੂਪੀ ਧਨ ਇਕੱਠਾ ਕੀਤਾ। ਹਰ ਦਰਗਹਿ ਢੋਈ ਨਾ ਪਾਈ, ਤਿੰਨਾ ਇੱਕ ਵਿਖ ਨਾਲ ਨਾ ਜਾਈ, ਤੇ ਜਾਣ ਲੱਗਿਆਂ ਬਿਲਕੁਲ ਥੋੜੀ ਮਾਤਰਾ ਵਿੱਚ ਵੀ ਨਾਲ ਨਹੀਂ ਗਿਆ, ਕੁਝ ਵੀ ਨਹੀਂ ਪ੍ਰਾਪਤ ਹੋਇਆ ਜੋ ਸੰਸਾਰ ਦੇ ਵਿੱਚ ਵਲ ਛਲ ਕਰਕੇ ਇਕੱਠਾ ਕੀਤਾ। ਹਲਤੈ ਵਿੱਚ ਸਾਕਤ ਦਹੇਲੇ ਪਏ। ਜਦੋਂ ਸੰਸਾਰ ਦੇ ਵਿੱਚ ਸੀ ਮਹਾਰਾਜ ਕਹਿੰਦੇ ਉਦੋਂ ਵੀ ਬਸ ਮਾਇਆ ਦੇ ਉਸ ਝੂਠੇ ਜ਼ਹਿਰ ਰੂਪੀ ਧਨ ਦੇ ਪਿੱਛੇ ਭੱਜਦੇ ਰਹੇ, ਭਟਕਦੇ ਰਹੇ, ਤੜਫਦੇ ਰਹੇ ਮਾਇਆ ਕਰਕੇ, ਹੱਥੋਂ ਛੁੜਕ ਗਿਆ। ਜਿਸ ਦਿਨ ਮੌਤ ਆਈ ਉਹ ਧਨ, ਉਹ ਮਾਇਆ ਹੱਥੋਂ ਨਿਕਲ ਗਈ, ਛੁੱਟ ਗਿਆ ਹੱਥ ਦੇ ਵਿੱਚੋਂ ਸਭ ਕੁਝ। ਅੱਗੇ ਪਲਤ ਸਾਕਤ, ਮਹਾਰਾਜ ਕਹਿੰਦੇ ਜਦੋਂ ਅੱਗੇ ਪਰਲੋਕ ਵਿੱਚ ਪਹੁੰਚਿਆ ਉਹ ਬੇਮੁਖ, ਹਰ ਦਰਗਹਿ ਢੋਈ ਨਾ ਪਾਈ, ਤੇ ਰੱਬ ਦੀ ਦਰਗਾਹੀ ਦੇ ਵਿੱਚ ਢੋਈ ਨਹੀਂ ਪਾ ਸਕਿਆ। ਫਿਰ 84 ਲੱਖ ਦਾ ਗੇੜ ਸ਼ੁਰੂ ਹੋ ਗਿਆ। ਤੇ ਪਾਤਸ਼ਾਹ ਕਹਿੰਦੇ ਢੋਈ ਤਿਸ ਹੀ ਨੋ ਮਿਲੈ ਜਿਨ ਪੂਰਾ ਗੁਰੂ ਲੱਭਾ। ਢੋਈ ਮਿਲਦੀ ਕਿਹਨੂੰ? ਜਿਹਨੂੰ ਪੂਰਾ ਗੁਰੂ ਲੱਭ ਜਾਏ, ਜਿਹਨੇ ਅੰਮ੍ਰਿਤ ਵੇਲਾ ਸਾਂਭ ਲਿਆ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਬਚਨ ਮੰਨ ਕੇ, ਜਿਹਨੇ ਅੰਮ੍ਰਿਤ ਵੇਲੇ ਦੇ ਵਤਰ ਦੇ ਵਿੱਚ ਬੀਜ ਲਿਆ ਬੀਜ। ਮਹਾਰਾਜ ਅੱਗੇ ਕਿਰਪਾ ਕਰਦੇ, ਇਸ ਹਰ ਧਨ ਕਾ ਸਾਹੋ ਹਰ ਆਪ ਹੈ ਸੰਤੋ। ਮਹਾਰਾਜ, ਇਹ ਧਨ ਦਾ ਸ਼ਾਹੂਕਾਰ ਕੌਣ ਹੈ, ਕਿੱਥੋਂ ਮਿਲਦਾ ਧਨ? ਮਹਾਰਾਜ ਕਹਿੰਦੇ ਇਸ ਹਰ ਧਨ ਕਾ ਸਾਹੂ ਹਰ ਆਪ ਹੈ ਸੰਤੋ। ਭਾਈ ਇਸ ਧਨ ਦਾ ਸ਼ਾਹੂਕਾਰ, ਵਪਾਰ ਕਰਨ ਵਾਲਾ, ਵਣਜ ਕਰਨ ਵਾਲਾ ਉਹ ਸ਼ਾਹੂਕਾਰ ਅਕਾਲ ਪੁਰਖ ਪਰਮਾਤਮਾ ਆਪ ਹੈ, ਜਿਸ ਨੂੰ ਦੇ ਸੋ ਹਰ ਧਨ ਲਦ ਚਲਾਈ। ਮਹਾਰਾਜ ਕਹਿੰਦੇ ਜਿਹਨੂੰ ਉਹ ਅਕਾਲ ਪੁਰਖ ਪਰਮਾਤਮਾ ਇਹ ਨਾਮ ਦਾ ਧਨ ਦਿੰਦੇ ਐ, ਹਰ ਧਨ ਲਦ ਚਲਾਈ। ਮਹਾਰਾਜ ਕਹਿੰਦੇ ਉਹ ਇਸ ਸੰਸਾਰ ਤੋਂ ਨਾਮ ਦੇ ਧਨ ਨਾਲ ਲੱਦਿਆ ਦਰਗਾਹ ਦੇ ਵੱਲ ਜਾਂਦਾ ਹੈ। ਇਸ ਹਰ ਧਨ ਕਾ ਤੋਟਾ ਕਦੇ ਨਾ ਆਵਈ। ਮਹਾਰਾਜ ਕਿਰਪਾ ਕਰਦੇ, ਇਸ ਰੱਬ ਦੇ ਨਾਮ ਦੇ ਧਨ ਦਾ ਕਦੇ ਵੀ ਤੋਟਾ ਭਾਵ ਕਮੀ ਨਹੀਂ ਆਉਂਦੀ, ਥੋੜ ਨਹੀਂ ਆਉਂਦੀ। ਜਨ ਨਾਨਕ ਕਉ ਗੁਰ ਸੋਝੀ ਪਾਈ। ਮਹਾਰਾਜ ਕਹਿੰਦੇ ਸਾਨੂੰ ਤਾਂ ਇਹ ਸੋਝੀ ਗੁਰੂ ਸਾਹਿਬ ਤੋਂ ਪ੍ਰਾਪਤ ਹੋਈ ਹੈ, ਸਾਡੇ ਹਿਰਦੇ 'ਚ ਗੁਰੂ ਸਾਹਿਬ ਨੇ ਸੋਝੀ ਪਾਈ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਦੇ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰੂ ਸਾਹਿਬ ਦੇ ਦੁਆਰੇ ਤੇ ਆ ਕੇ ਸੋਝੀ ਪ੍ਰਾਪਤ ਹੋਣੀ ਹੈ, ਗੁਰੂ ਸਾਹਿਬ ਵਾਲੇ ਬਣ ਕੇ ਨਾਮ ਦਾ ਧਨ ਪ੍ਰਾਪਤ ਹੋਣਾ ਹੈ। ਮਹਾਰਾਜ ਕਿਰਪਾ ਕਰਨ।
ਧੰਨ ਗੁਰੂ ਗ੍ਰੰਥ ਸਾਹਿਬ ਜੋ ਕਹਿੰਦੇ ਐ, ਜੀਵਨ ਚ ਕਮਾਉਣ ਦੀ ਮੱਤ ਆ ਜਾਏ। ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਪਾਵਨ ਪਵਿੱਤਰ ਪਰਮਾਤਮਾ ਦੇ ਨਾਮ ਦਾ ਧਨ ਇਕੱਠਾ ਕਰਨ ਦੀ ਬਿਰਤੀ ਬਣ ਜਾਏ। ਦੁਨਿਆਵੀ ਮਾਇਆ ਧਨ ਸੰਸਾਰ ਦੇ ਵਿੱਚ ਰਹਿ ਜਾਣਾ ਹੈ, ਜਿਹੜਾ ਵਲ ਛਲ ਕਰਕੇ ਇਕੱਠਾ ਕੀਤਾ। ਪਾਤਸ਼ਾਹ ਕਿਰਪਾ ਕਰਨ, ਨਾਮ ਦਾ ਧਨ ਇਕੱਠਾ ਕਰੀਏ, ਦਸਾਂ ਨੌਵਾਂ ਦੀ ਕਿਰਤ ਕਰੀਏ। ਅਕਾਲ ਪੁਰਖ ਪਰਮਾਤਮਾ ਮਿਹਨਤ, ਸਬਰ, ਸੰਤੋਖ ਬਖਸ਼ਿਸ਼ ਕਰਨ। ਜਿਹਦੇ ਕੋਲ ਨਾਮ ਜਪਣ, ਕਿਰਤ ਕਰਨ ਤੇ ਵੰਡ ਕੇ ਛਕਣ ਦੀ ਇਹ ਤਿੰਨ ਗੁਣ ਹੈ ਨਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਘਰ ਦੇ ਦਰਵਾਜ਼ੇ ਸਦਾ ਵਾਸਤੇ ਉਹਦੇ ਲਈ ਖੁੱਲ੍ਹੇ ਹੈ। ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼, ਪਾਤਸ਼ਾਹ ਕਿਰਪਾ ਕਰਨ ਜੀ। ਭੁੱਲਣਹਾਰ ਆਪ ਗੁਰੂ ਕੀ ਸੰਗਤ, ਬਖਸ਼ਣਹਾਰ ਗੁਰੂ ਸਾਹਿਬ ਬਖਸ਼ਣਯੋਗ, ਬਖਸ਼ਣਹਾਰ ਨੇ, ਬਖਸ਼ ਲੈਣਗੇ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਬਖਸ਼ਿਸ਼ ਕਰਨ। ਝੁਕਾਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।